ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਜ਼ਿਆਦਾ ਟੇਸਟੀ ਆਲੂ ਦੀ ਸਬਜ਼ੀ। ਆਲੂ ਦੀ ਸਬਜ਼ੀ ਤਾਂ ਤੁਸੀਂ ਬਹੁਤ ਤਰੀਕੇ ਨਾਲ ਬਣਾਈ ਹੋਊਗੀ, ਪਰ ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਊਗੀ। ਬਿਲਕੁਲ ਜਿਵੇਂ ਅਸੀਂ ਭੰਡਾਰੇ ਵਾਲੇ ਆਲੂ ਦੀ ਸਬਜ਼ੀ ਖਾਂਦੇ ਹਾਂ, ਉਸ ਤਰੀਕੇ ਦੀ ਬਣ ਕੇ ਤਿਆਰ ਹੋਊਗੀ। ਕਈ ਵਾਰ ਸਾਡੇ ਕੋਲ ਸਬਜ਼ੀ ਕੋਈ ਨਹੀਂ ਹੁੰਦੀ ਬਣਾਉਣ ਨੂੰ, ਤਾਂ ਤੁਸੀਂ ਇਸ ਤਰੀਕੇ ਨਾਲ ਇਕੱਲੇ ਆਲੂਆਂ ਦੀ ਸਬਜ਼ੀ ਬਣਾ ਕੇ ਖਾ ਸਕਦੇ ਹੋ, ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਊਗੀ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਲੂ ਦੀ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਆਲੂ ਦੀ ਸਬਜ਼ੀ ਬਣਾਉਣ ਲਈ ਮੈਂ ਇੱਥੇ 10 ਤੋਂ 12 ਛੋਟੇ ਆਕਾਰ ਦੇ ਆਲੂ ਲਏ ਆ। ਇਹ ਆਲੂਆਂ ਨੂੰ ਅਸੀਂ ਬੋਇਲ ਕਰਕੇ ਲੈਣਾ, ਉਬਾਲ ਕੇ ਲੈਣਾ ਆ। ਥੋੜ੍ਹੇ ਆਲੂਆਂ ਨੂੰ ਅਸੀਂ ਇਸ ਤਰੀਕੇ ਨਾਲ ਕਟਿੰਗ ਕਰਕੇ ਲਵਾਂਗੇ। ਜੇ ਤੁਸੀਂ ਵੱਡੇ ਆਕਾਰ ਦੇ ਲੈ ਰਹੇ ਹੋ ਤਾਂ 4 ਤੋਂ 5 ਆਲੂ ਲੈ ਸਕਦੇ ਹੋ। ਅੱਧੇ ਆਲੂਆਂ ਨੂੰ ਅਸੀਂ ਇਸ ਤਰੀਕੇ ਨਾਲ ਕਟਿੰਗ ਕਰ ਲਾਂਗੇ। ਆਲੂਆਂ ਨੂੰ ਉਬਾਲ ਕੇ ਚੰਗੀ ਤਰ੍ਹਾਂ ਫਿਰ ਲੈਣਾ ਤੇ ਅੱਧੇ ਆਲੂਆਂ ਨੂੰ ਅਸੀਂ ਇਸ ਤਰੀਕੇ ਨਾਲ ਹੱਥਾਂ ਨਾਲ ਮੈਸ਼ ਕਰਕੇ ਲੈ ਲਾਂਗੇ। ਮੈਸ਼ ਕਰਕੇ ਪਾਏ ਹੋਏ ਆਲੂ ਆ ਜਿਹੜੀ ਸਬਜ਼ੀ ਵਿੱਚ ਬਹੁਤ ਜ਼ਿਆਦਾ ਵਧੀਆ ਲੱਗਦੇ ਆ। ਉਬਾਲ ਕੇ ਆਲੂਆਂ ਦੀ ਸਬਜ਼ੀ ਬਣਾਉਂਦੇ ਤਾਂ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇਸ ਤਰੀਕੇ ਨਾਲ ਅਸੀਂ ਸਾਰੇ ਆਲੂਆਂ ਨੂੰ ਰੱਖ ਲੈਣਾ ਕਰਕੇ। ਹੁਣ ਕੜਾਹੀ ਵਿੱਚ ਅਸੀਂ 2 ਚਮਚ ਤੇਲ ਦੇ ਪਾਏ, ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਅੱਧਾ ਚਮਚ ਇਹਦੇ ਵਿੱਚ ਪਾਵਾਂਗੇ ਜੀਰਾ, ਅੱਧਾ ਚਮਚ ਪਾਵਾਂਗੇ ਰਾਈ ਦਾ ਤੇ ਅੱਧਾ ਚਮਚ ਪਾਵਾਂਗੇ ਇਹਦੇ ਵਿੱਚ ਅਸੀਂ ਕਲੌਂਜੀ ਦਾ। ਕਲੌਂਜੀ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ ਆਪਣੇ ਸਰੀਰ ਲਈ, ਇਹ ਕਿਸੇ ਨਾ ਕਿਸੇ ਰੂਪ ਵਿੱਚ ਸਾਨੂੰ ਜ਼ਰੂਰ ਖਾਣੀ ਚਾਹੀਦੀ ਆ। ਚਮਚ ਦਾ ਚੌਥਾ ਹਿੱਸਾ ਇਹਦੇ ਵਿੱਚ ਪਾਵਾਂ ਅਸੀਂ ਹਿੰਗ। ਹਿੰਗ ਪਾਉਣ ਨਾਲ ਜਿਹੜਾ ਆਲੂਆਂ ਦੀ ਸਬਜ਼ੀ ਦਾ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਆ। 10 ਤੋਂ 12 ਮੈਂ ਕੜ੍ਹੀ ਪੱਤੇ ਲਏ ਆ। ਕੜ੍ਹੀ ਪੱਤੇ ਦਾ ਟੇਸਟ ਵੀ ਸਬਜ਼ੀ ਵਿੱਚ ਬਹੁਤ ਜ਼ਿਆਦਾ ਵਧੀਆ ਆਊਗਾ। ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ, ਕਿਉਂਕਿ ਕੜ੍ਹੀ ਪੱਤੇ ਵੀ ਬਹੁਤ ਜ਼ਿਆਦਾ ਹੈਲਦੀ ਹੁੰਦੇ ਆ ਸਾਡੇ ਸਰੀਰ ਲਈ। ਚੰਗੀ ਤਰ੍ਹਾਂ ਮਸਾਲਿਆਂ ਨੂੰ ਭੁੰਨਣ ਤੋਂ ਬਾਅਦ ਇਸ 'ਤੇ 3 ਤੋਂ 4 ਮੈਂ ਛੋਟੇ ਆਕਾਰ ਦੇ ਪਿਆਜ਼ ਲਏ ਸੀ, ਇਹਨਾਂ ਨੂੰ ਅਸੀਂ ਚੋਪਰ ਵਿੱਚ ਨੂੰ ਚੋਪ ਕਰਕੇ ਲਿਆ। ਤੁਸੀਂ ਚਾਹੋ ਤਾਂ ਇਹਨਾਂ ਨੂੰ ਕੱਦੂਕਸ਼ ਕਰਕੇ ਵੀ ਲੈ ਸਕਦੇ ਹੋ, ਪਰ ਮਿਕਸੀ ਵਿੱਚ ਨੂੰ ਗ੍ਰਾਈਂਡ ਕਰਕੇ ਨਹੀਂ ਲੈਣੇ, ਨਹੀਂ ਤਾਂ ਸਬਜ਼ੀ ਦਾ ਟੇਸਟ ਵਧੀਆ ਨਹੀਂ ਆਊਗਾ। ਚੰਗੀ ਤਰ੍ਹਾਂ ਅਸੀਂ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ, ਇਹਦਾ ਕੱਚਾ ਫਲੇਵਰ ਅਸੀਂ ਦੂਰ ਕਰਨਾ ਆ। ਇਹਦੇ ਵਿੱਚ ਪਾਵਾਂਗੇ 1 ਚਮਚ ਅਦਰਕ ਤੇ ਲਸਣ ਦਾ ਪੇਸਟ, ਪਿਆਜ਼ਾਂ ਦੇ ਨਾਲੇ ਭੁੰਨ ਲਾਂਗੇ। ਤੁਸੀਂ ਚਾਹੋ ਤਾਂ ਅਦਰਕ ਤੇ ਲਸਣ ਨੂੰ ਬਰੀਕ ਕਟਿੰਗ ਕਰਕੇ ਵੀ ਪਾ ਸਕਦੇ ਹੋ ਇੱਥੇ। ਇਹਨਾਂ ਨੂੰ ਪਿਆਜ਼ਾਂ ਦੇ ਨਾਲ ਹੀ ਭੁੰਨ ਲਾਂਗੇ। ਅਦਰਕ ਤੇ ਲਸਣ ਦਾ ਪੇਸਟ ਅਸੀਂ ਗਰਮੀਆਂ ਵਿੱਚ ਕਿਸ ਤਰੀਕੇ ਨਾਲ ਬਣਾ ਕੇ ਸਟੋਰ ਕਰ ਸਕਦੇ ਹਾਂ, ਮੈਂ ਆਪਣੇ ਚੈਨਲ 'ਤੇ ਵੀਡੀਓ ਅਪਲੋਡ ਕੀਤੀ ਹੋਈ ਹੈ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਇਹ 6 ਮਹੀਨੇ ਤੱਕ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਦੇਖੋ ਪਿਆਜ਼ ਸਾਡੇ ਭੁੰਨ ਚੁੱਕੇ, ਇਹਨਾਂ ਨੇ ਤੇਲ ਛੱਡਣਾ ਸ਼ੁਰੂ ਕਰਤਾ ਆ। ਇਹਦੇ ਵਿੱਚ ਅਸੀਂ ਹੁਣ ਟਮਾਟਰ ਐਡ ਕਰਾਂਗੇ। 2 ਟਮਾਟਰਾਂ ਨੂੰ ਅਸੀਂ ਮਿਕਸੀ ਗ੍ਰਾਈਂਡਰ ਵਿੱਚ ਦੇ ਨੂੰ ਪੀਸ ਕੇ ਲਿਆ ਹੈ ਤੇ 3 ਤੋਂ 4 ਹਰੀਆਂ ਮਿਰਚਾਂ ਅਸੀਂ ਟਮਾਟਰਾਂ ਦੇ ਨਾਲ ਹੀ ਪੀਸ ਲਈਆਂ ਸੀਗੀਆਂ। ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਘੱਟ ਵੱਧ ਕਰ ਸਕਦੇ ਹੋ। ਟਮਾਟਰ ਤੇ ਮਿਰਚਾਂ ਨੂੰ ਚੰਗੀ ਤਰ੍ਹਾਂ ਪੀਸ ਕੇ ਲੈ ਲੈਣਾ, ਬਰੀਕ ਪੀਸ ਕੇ। ਇਹਦੇ ਵਿੱਚ ਥੋੜ੍ਹੇ ਜਿਹੇ ਹਲਦੀ ਪਾਵਾਂਗੇ, ਅੱਧਾ ਚਮਚ ਹਲਦੀ ਦਾ, ਅੱਧਾ ਚਮਚ ਪਾਵਾਂਗੇ ਧਨੀਆ ਪਾਊਡਰ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਪਾਵਾਂਗੇ। ਇਹਦੇ ਨਾਲ ਜਿਹੜਾ ਕਲਰ ਬਹੁਤ ਜ਼ਿਆਦਾ ਵਧੀਆ ਆਉਂਦਾ ਕਸ਼ਮੀਰੀ ਲਾਲ ਮਿਰਚ ਪਾਉਣ ਨਾਲ।
ਚੰਗੀ ਤਰ੍ਹਾਂ ਮਸਾਲਿਆਂ ਨੂੰ ਅਸੀਂ ਟਮਾਟਰ ਤੇ ਪਿਆਜ਼ਾਂ ਨਾਲ ਭੁੰਨ ਲੈਣਾ ਆ। ਜੇ ਤੁਹਾਡਾ ਮਸਾਲਾ ਚੰਗੀ ਤਰ੍ਹਾਂ ਭੁੰਨਿਆ ਵਾ ਹੋਊਗਾ ਤਾਂ ਸਬਜ਼ੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਊਗਾ। ਇਹ ਸਬਜ਼ੀ ਬਹੁਤ ਜ਼ਿਆਦਾ ਈਜ਼ੀ ਹੈ ਤੇ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ। ਚੰਗੀ ਤਰ੍ਹਾਂ ਇਹਨਾਂ ਦਾ ਅਸੀਂ ਜਿਹੜਾ ਪਾਣੀ ਹੁੰਦਾ ਟਮਾਟਰਾਂ ਦਾ, ਉਹ ਖਤਮ ਕਰ ਲੈਣਾ ਹੈ, ਚੰਗੀ ਤਰ੍ਹਾਂ ਭੁੰਨ ਲੈਣਾ। ਇਹਦੇ ਵਿੱਚ ਥੋੜ੍ਹਾ ਜਿਹਾ ਇੱਕ ਚਮਚ ਕਸੂਰੀ ਮੇਥੀ ਦਾ ਪਾਵਾਂਗੇ, ਇਹਦਾ ਟੇਸਟ ਵੀ ਸਬਜ਼ੀ ਵਿੱਚ ਬਹੁਤ ਜ਼ਿਆਦਾ ਵਧੀਆ ਆਉਂਦਾ ਆ। ਮਸਾਲੇ ਨੂੰ ਅਸੀਂ 2-3 ਮਿੰਟ ਲਈ ਚੰਗੀ ਤਰ੍ਹਾਂ ਪਕਾ ਲਵਾਂਗੇ, ਜਦੋਂ ਤੱਕ ਇਹਨਾਂ ਦਾ ਪਾਣੀ ਬਿਲਕੁਲ ਖਤਮ ਨਾ ਹੋ ਜਾਵੇ, ਤੇ ਆਪਣੇ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਨਮਕ ਪਾ ਲਵਾਂਗੇ। ਚੰਗੀ ਤਰ੍ਹਾਂ ਮਸਾਲਿਆਂ ਨੂੰ ਭੁੰਨ ਲੈਣਾ ਅਸੀਂ। ਮੀਡੀਅਮ ਫਲੇਮ 'ਤੇ ਅਸੀਂ ਮਸਾਲੇ ਭੁੰਨ ਲੈਣੇ ਇਸ ਤਰੀਕੇ ਨਾਲ। ਬਿਲਕੁਲ ਇਹਨਾਂ ਦੇਖੋ ਪਾਣੀ ਖਤਮ ਹੋ ਚੁੱਕਿਆ ਆ, ਤੁਸੀਂ ਦੇਖ ਸਕਦੇ ਹੋ। ਲਗਾਤਾਰ ਚਲਾਉਂਦੇ ਹੋਏ ਅਸੀਂ ਮਸਾਲੇ ਨੂੰ ਭੁੰਨ ਲੈਣਾ ਆ ਇਸ ਤਰੀਕੇ ਨਾਲ। ਇਹਦੇ ਵਿੱਚ ਅੱਧਾ ਕੱਪ ਅਸੀਂ ਗਰਮ ਪਾਣੀ ਦਾ ਐਡ ਕਰਾਂਗੇ, ਕਿਉਂਕਿ ਗਰਮ ਪਾਣੀ ਪਾਉਣ ਨਾਲ ਜਿਹੜੇ ਮਸਾਲੇ ਫੁੱਲ ਕੇ ਬਹੁਤ ਜ਼ਿਆਦਾ ਵਧੀਆ ਤਿਆਰ ਹੁੰਦੇ ਆ। ਇਸ ਪਾਣੀ ਨੂੰ ਵੀ ਅਸੀਂ ਚੰਗੀ ਤਰ੍ਹਾਂ ਪਕਾ ਲੈਣਾ ਹੈ, ਬਿਲਕੁਲ ਹੀ ਡਰਾਈ ਕਰ ਲੈਣਾ ਆਪਣੇ ਮਸਾਲੇ ਨੂੰ। ਪਹਿਲਾਂ ਅੱਧਾ ਕੱਪ ਗਰਮ ਪਾਣੀ ਕਰਕੇ ਹੀ ਪਾਉਣਾ ਆ, ਠੰਡਾ ਪਾਣੀ ਇਸ ਦਾ ਅਸੀਂ ਯੂਜ਼ ਬਿਲਕੁਲ ਨਹੀਂ ਕਰਨਾ, ਨਹੀਂ ਤਾਂ ਸਬਜ਼ੀ ਦਾ ਟੇਸਟ ਵਧੀਆ ਨਹੀਂ ਆਊਗਾ ਜੇ ਤੁਸੀਂ ਠੰਡਾ ਪਾਣੀ ਐਡ ਕਰੋਗੇ ਇਹਦੇ ਵਿੱਚ। ਜਦੋਂ ਵੀ ਅਸੀਂ ਐਡ ਕਰਨਾ ਤਾਂ ਗਰਮ ਪਾਣੀ ਹੀ ਐਡ ਕਰਨਾ ਆ। ਹੁਣ ਸਾਡਾ ਦੇਖੋ ਪਾਣੀ ਬਿਲਕੁਲ ਸੁੱਕ ਚੁੱਕਿਆ ਮਸਾਲੇ ਵਿੱਚੋਂ। ਹੁਣ ਜਿਹੜੇ ਬੋਇਲ ਕਰਕੇ ਅਸੀਂ ਆਲੂ ਰੱਖੇ ਸੀ 2 ਮਿੰਟ ਲਈ, ਇਹਨਾਂ ਨੂੰ ਵੀ ਮਸਾਲੇ ਦੇ ਨਾਲ ਹੀ ਅਸੀਂ ਭੁੰਨ ਕੇ ਤਿਆਰ ਕਰ ਲਾਂਗੇ। ਜਦੋਂ ਅਸੀਂ ਮਸਾਲੇ ਨਾਲ ਇੱਦਾਂ ਆਲੂਆਂ ਨੂੰ ਭੁੰਨਦੇ ਹਾਂ ਤਾਂ ਸਾਡੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਮਸਾਲਾ ਸਾਡਾ ਚੰਗੀ ਤਰ੍ਹਾਂ ਭੁੰਨ ਹੋ ਚੁੱਕਿਆ ਸੀ, ਉਹ ਤੋਂ ਬਾਅਦ ਹੀ ਅਸੀਂ ਆਲੂ ਐਡ ਕਰਨੇ ਆ ਵਿੱਚ ਇਹਦੇ। ਪਾਣੀ ਬਿਲਕੁਲ ਨਾ ਹੋਵੇ ਮਸਾਲੇ ਦੇ ਅੰਦਰ ਸਾਡੇ। 2 ਮਿੰਟ ਭੁੰਨਣ ਤੋਂ ਬਾਅਦ ਇਹਦੇ ਵਿੱਚ ਅਸੀਂ ਪਾਣੀ ਐਡ ਕਰਾਂਗੇ। ਇੱਕ ਗਲਾਸ ਇਹਦੇ ਵਿੱਚ ਅਸੀਂ ਗਰਮ ਪਾਣੀ ਐਡ ਕਰਾਂਗੇ। ਗਰਮ ਬਿਲਕੁਲ ਉਬਾਲ ਕੇ ਪਾਣੀ ਨੂੰ ਲੈਣਾ ਹੈ ਅਸੀਂ। ਅਜੇ ਸਿਰਫ ਅਸੀਂ ਇੱਕ ਗਲਾਸ ਹੀ ਐਡ ਕੀਤਾ ਆ ਤਾਂ ਕਿ ਸਬਜ਼ੀ ਸਾਡੀ ਚੰਗੀ ਤਰ੍ਹਾਂ ਪੱਕ ਜਾਵੇ। ਹੁਣ 2 ਮਿੰਟ ਲਈ ਇਹਨੂੰ ਪੱਕਣ ਦੇਵਾਂਗੇ ਅਸੀਂ। ਮੀਡੀਅਮ ਫਲੇਮ 'ਤੇ ਅਸੀਂ ਇਹਨੂੰ ਢੱਕ ਕੇ ਪਕਾ ਲਵਾਂਗੇ ਸਬਜ਼ੀ ਨੂੰ। ਜ਼ਿਆਦਾ ਪਾਣੀ ਅਸੀਂ ਐਡ ਨਹੀਂ ਕਰਨਾ, ਪਹਿਲਾਂ ਥੋੜ੍ਹਾ ਪਾਣੀ ਪਾ ਕੇ ਪਹਿਲਾਂ ਇਹਨੂੰ ਪੱਕਣ ਦੇਵਾਂਗੇ ਚੰਗੀ ਤਰ੍ਹਾਂ। 2 ਮਿੰਟ ਲਈ ਅਸੀਂ ਮੀਡੀਅਮ ਫਲੇਮ 'ਤੇ ਇਹਨੂੰ ਪੱਕਣ ਦੇਵਾਂਗੇ। 2 ਮਿੰਟ ਬਾਅਦ ਅਸੀਂ ਆਪਣੀ ਸਬਜ਼ੀ ਚੈੱਕ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਸਬਜ਼ੀ ਦਾ ਕਲਰ ਕਿੰਨਾ ਵਧੀਆ ਆਇਆ ਹੈ ਤੇ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਆ। ਬਿਲਕੁਲ ਸਿੰਪਲ ਮਸਾਲੇ ਦਾ ਅਸੀਂ ਯੂਜ਼ ਕੀਤਾ, ਜ਼ਿਆਦਾ ਕੋਈ ਐਕਸਟਰਾ ਮਸਾਲੇ ਯੂਜ਼ ਨਹੀਂ ਕੀਤੇ ਹੈਗੇ। ਇਹਦੇ ਵਿੱਚ ਇੱਕ ਗਲਾਸ ਹੋਰ ਅਸੀਂ ਗਰਮ ਪਾਣੀ ਦਾ ਐਡ ਕਰਾਂਗੇ। ਤਰੀ ਤੁਸੀਂ ਆਪਣੇ ਹਿਸਾਬ ਨਾਲ ਘੱਟ ਵੱਧ ਲਗਾ ਸਕਦੇ ਹੋ। ਜੇ ਤੁਸੀਂ ਚੌਲਾਂ ਨਾਲ ਖਾਣਾ ਚਾਹੁੰਦੇ ਹੋ ਤਾਂ ਤੁਸੀਂ ਪਤਲੀ ਰੱਖ ਸਕਦੇ ਹੋ ਸਬਜ਼ੀ ਨੂੰ। ਜੇ ਤੁਸੀਂ ਪੂਰੀ ਜਾਂ ਪਰਾਂਠੇ ਨਾਲ ਖਾਣਾ ਖਾਣਾ ਚਾਹੁੰਦੇ ਹੋ ਤਾਂ ਗਾੜ੍ਹੀ ਰੱਖ ਸਕਦੇ ਹੋ। 2 ਗਲਾਸ ਅਸੀਂ ਪਾਣੀ ਦੇ ਐਡ ਕੀਤੇ ਸੀ, ਇੱਕ ਗਲਾਸ ਪਹਿਲਾਂ ਪਾਇਆ ਸੀ ਤੇ ਇੱਕ ਗਲਾਸ ਹੁਣ ਐਡ ਕੀਤਾ। ਗਰਮ ਪਾਣੀ ਕਰਕੇ ਹੀ ਪਾਉਣਾ। ਇਹਨੂੰ 2 ਮਿੰਟ ਲਈ ਅਸੀਂ ਹੋਰ ਪੱਕਣ ਦੇਵਾਂਗੇ, ਇਸ ਤਰੀਕੇ ਨਾਲ ਉਬਾਲੀ ਆਉਣ ਦੇਵਾਂਗੇ। ਇੱਕ ਚਮਚ ਇਹਦੇ ਵਿੱਚ ਅਮਚੂਰ ਪਾਊਡਰ ਦਾ ਪਾਵਾਂਗੇ, ਇਹਦਾ ਟੇਸਟ ਸਬਜ਼ੀ ਵਿੱਚ ਬਹੁਤ ਜ਼ਿਆਦਾ ਵਧੀਆ ਆਉਂਦਾ ਆ। ਹੁਣ 10 ਮਿੰਟ ਲਈ ਢੱਕ ਕੇ ਇਹਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ ਸਬਜ਼ੀ ਨੂੰ।
10 ਮਿੰਟ ਬਾਅਦ ਅਸੀਂ ਆਪਣੀ ਸਬਜ਼ੀ ਚੈੱਕ ਕਰ ਲਾਂਗੇ। ਗੈਸ ਦੀ ਫਲੇਮ ਮੀਡੀਅਮ ਹੀ ਰੱਖਣੀ ਹੈ ਅਸੀਂ, ਜ਼ਿਆਦਾ ਹਾਈ ਨਹੀਂ ਕਰਨੀ ਹੈਗੀ। 10 ਮਿੰਟ ਬਾਅਦ ਅਸੀਂ ਆਪਣੀ ਸਬਜ਼ੀ ਚੈੱਕ ਕਰ ਲਾਂਗੇ। ਸਾਡੀ ਸਬਜ਼ੀ ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ, ਬਹੁਤ ਜ਼ਿਆਦਾ ਵਧੀਆ। ਇਹ ਸਬਜ਼ੀ ਜਿਹੜੀ ਥੋੜ੍ਹੀ ਜਿਹੀ ਗਾੜ੍ਹੀ ਵਧੀਆ ਲੱਗਦੀ ਹੁੰਦੀ ਹੈ, ਜ਼ਿਆਦਾ ਪਤਲੀ ਨਹੀਂ ਸਵਾਦ ਲੱਗਦੀ। ਜਿਵੇਂ ਭੰਡਾਰੇ ਵਿੱਚ ਆਲੂਆਂ ਦੀ ਸਬਜ਼ੀ ਮਿਲਦੀ ਹੈ, ਸੇਮ ਉਸੇ ਤਰੀਕੇ ਨਾਲ ਬਣ ਕੇ ਤਿਆਰ ਹੋਊਗੀ। ਇਕੱਲੇ ਆਲੂਆਂ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗੀ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਇਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਹੋਰ ਟੇਸਟੀ ਬਣਾਉਣ ਲਈ ਇਹਦੇ ਵਿੱਚ ਪਾਵਾਂਗੇ 1 ਚਮਚ ਗੁੜ ਵਾਲੀ ਸ਼ੱਕਰ ਹੁੰਦੀ ਹੈ ਜਿਹੜੀ, ਇਹ ਤੁਸੀਂ ਜ਼ਰੂਰ ਪਾ ਕੇ ਦੇਖਿਓ ਵੀ ਇੱਕਦਮ ਚਟਪਟੀ ਜੀ ਖੱਟੀ ਮਿੱਠੀ ਸਬਜ਼ੀ ਬਣ ਕੇ ਤਿਆਰ ਹੋਊਗੀ ਸਾਡੀ। ਇਹਦੀ ਥਾਂ 'ਤੇ ਤੁਸੀਂ ਚੀਨੀ ਵੀ ਐਡ ਕਰ ਸਕਦੇ ਹੋ 1 ਚਮਚ। ਚੰਗੀ ਤਰ੍ਹਾਂ ਨੂੰ ਮਿਕਸ ਕਰਨ ਤੋਂ ਬਾਅਦ ਅਸੀਂ ਗੈਸ ਦੀ ਫਲੇਮ ਬੰਦ ਕਰ ਦੇਣੀ ਹੈ। ਤੁਹਾਡੇ ਕੋਲ ਹਰਾ ਧਨੀਆ ਹੈਗਾ ਤਾਂ ਤੁਸੀਂ ਉਹ ਵੀ ਇਹਦੇ ਵਿੱਚ ਕਟਿੰਗ ਕਰਕੇ ਪਾ ਸਕਦੇ ਹੋ। ਸਾਡੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ, ਤੁਸੀਂ ਦੇਖ ਸਕਦੇ ਹੋ। ਹੁਣ ਇਹਨੂੰ ਅਸੀਂ ਸਰਵ ਕਰ ਲਾਂਗੇ। ਵੀਡੀਓ ਵਧੀਆ ਲੱਗੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਤੇ ਪਹਿਲੀ ਵਾਰ ਆਏ ਹੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵਧੀਆ ਜੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।